ਜੇਹਾ ਚੇੜੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੈ ਨਾਨਕਾ ਸੱਦੈ ਉਠ ਜਾਏ। ਜੀ ਦੇ ਮਹਾਂ ਵਾਕ ਅਨੁਸਾਰ ਮੇਰੇ ਚਾਚਾ ਜੀ ਸਰਦਾਰ ਬਲਵੰਤ ਸਿੰਘ ਜੀ ਪਿਛਲੇ ਦਿਨੀਂ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ ਨੇ। ਸੋ ਆਪ ਸਭ ਸੰਗਤਾਂ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਦੇ ਲਈ ਆਪਾਂ ਇਕੱਤਰ ਹੋਏ ਹਾਂ। ਸੋ ਮੇਰਾ ਉਸੇ ਦਿਨ ਤੋਂ ਮਨ ਬਹੁਤ ਦੁਖੀ ਹੈ, ਕਿਉਂਕਿ ਜਦੋਂ ਸਾਡੇ ਪਰਿਵਾਰ ਦਾ ਕੋਈ ਜੀਅ ਚਲਾ ਜਾਂਦਾ ਹੈ ਤਾਂ ਉਹ ਪਰਿਵਾਰ ਨੂੰ ਝੱਲਣਾ ਬਹੁਤ ਔਖਾ ਹੈ। ਪਰ ਉਸ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਮੇਰਾ ਮਨ ਹੈ ਜਿਹੜਾ ਹੌਸਲਾ ਮੈਨੂੰ ਮਿਲਿਆ ਹੈ ਕਿ ਮੈਂ ਆਪਣੀ ਪਰਿਵਾਰਕ ਪੀੜ੍ਹੀ ਬਾਰੇ ਕੋਈ ਪੰਛੀ ਝਾਤ, ਉਹਨਾਂ ਦੇ ਜੀਵਨ ਬਾਰੇ ਦੋ ਚਾਰ ਗੱਲਾਂ ਜਿਹੜੀਆਂ ਮੈਂ ਕਰਾਂ, ਕਿਉਂਕਿ ਜਿੰਨਾ ਮੇਰੇ ਚਾਚਾ ਜੀ ਬਾਰੇ, ਇਸ ਪਰਿਵਾਰ ਬਾਰੇ ਮੈਂ ਜਾਣਦੀ ਹਾਂ, ਮੈਨੂੰ ਲੱਗਦਾ ਹੈ ਕਿ ਓਨਾ ਆਪ ਸਭ ਨਹੀਂ ਜਾਣਦੇ। ਸੋ ਮੈਂ ਸ਼ੁਰੂ ਕਰੂੰਗੀ ਮੇਰੇ ਦਾਦਾ ਜੀ ਤੋਂ ਇਹ ਗੱਲ ਕਿ ਮੇਰੇ ਚਾਚਾ ਜੀ ਹੋਰੀਂ ਸੱਤ ਭੈਣ ਭਰਾ ਸੀ। ਸੋ ਸਭ ਤੋਂ ਸਾਡੇ ਵੱਡੇ ਭੂਆ ਜੀ, ਉਹ ਬਹੁਤ ਪਹਿਲਾਂ ਇਸ ਜਹਾਨ ਤੋਂ ਰੁਖਸਤ ਹੋ ਗਏ ਸੀ। ਹਾਲਾਂਕਿ ਉਹਨਾਂ ਦਾ ਪਰਿਵਾਰ ਹੈ ਜਿਹੜਾ ਉਹ ਇਸ ਸ਼ਰਧਾ ਦੇ ਅੰਤਮ ਸਮੇਂ ਦੇ ਵਿੱਚ ਵੀ ਸ਼ਾਮਲ ਹੈ ਸਾਡੇ ਨਾਲ, ਸਾਡੇ ਵੀਰ, ਸਾਡੀਆਂ ਭੈਣਾਂ ਤੇ ਅੱਗੇ ਉਹਨਾਂ ਦੇ ਬੱਚੇ। ਪਰ ਉਹਨਾਂ ਬਾਰੇ ਮੈਂ ਨਹੀਂ ਜਾਣਦੀ, ਮੇਰੇ ਪਾਪਾ ਜੀ ਦੇ ਰਾਹੀਂ ਜਾਣਦੀ ਹਾਂ, ਬਲਦੇਵ ਭੂਆ ਜੀ, ਤੇ ਉਸ ਤੋਂ ਬਾਅਦ ਮੇਰੇ ਤਾਇਆ ਜੀ, ਤੇ ਤਾਇਆ ਜੀ ਤੋਂ ਬਾਅਦ ਮੇਰੇ ਪਾਪਾ ਜੀ ਦੋ ਹਜ਼ਾਰ ਅਠਾਰਾਂ ਦੇ ਵਿੱਚ, ਨਵੰਬਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ ਸੀ। ਤੇ ਦੋ ਹਜ਼ਾਰ ਅਠਾਰਾਂ ਤੋਂ ਪੱਚੀ ਤੱਕ ਮੈਨੂੰ ਲੱਗਦਾ ਸਾਡੇ ਸੱਤ ਸਾਲਾਂ ਦੇ ਵਿੱਚ ਸਾਡੇ ਪਰਿਵਾਰ ਦੇ ਸੱਤ ਜੀਅ ਨੇ ਜਿਹੜੇ ਉਹ ਗੁਰੂ ਚਰਨਾਂ ਦੇ ਵਿੱਚ ਜਾ ਬਿਰਾਜੇ ਨੇ। ਸੋ ਚਾਚਾ ਜੀ ਨੇ ਜਿਹੜੇ ਸਭ ਤੋਂ ਛੋਟੇ ਸੀ, ਸੋ ਇਹਨਾਂ ਦੇ ਜਾਣ ਦੇ ਨਾਲ ਸਾਡੀ ਇੱਕ ਪੀੜ੍ਹੀ ਹੈ ਜਿਹੜੀ ਉਹ ਸਰੀਰਕ ਤੌਰ ਤੇ ਸਾਡੇ ਨਾਲੋਂ ਜੁਦਾ ਹੋ ਗਈ। ਸੋ ਬਹੁਤ ਮਨ ਦੁਖੀ ਹੁੰਦਾ ਹੈ, ਪਰ ਇੱਕ ਹੌਸਲਾ ਮਿਲਦਾ ਹੈ ਉਹਨਾਂ ਦੇ ਜੀਵਨ ਤੋਂ। ਉਹਨਾਂ ਦਾ ਜੀਵਨ ਹੈ ਜਿਹੜਾ ਹਮੇਸ਼ਾ ਹੀ ਮੇਰੀ ਪੂਰੀ ਪੀੜ੍ਹੀ ਦਾ ਜੀਵਨ ਸਾਡੇ ਵਾਸਤੇ ਪ੍ਰੇਰਨਾਦਾਇਕ ਰਿਹਾ ਹੈ, ਕਿਉਂਕਿ ਬਹੁਤ ਮੁਸ਼ੱਕਤ ਕੀਤੀ ਹੈ ਉਹਨਾਂ ਨੇ ਜੀਵਨ ਦੇ ਵਿੱਚ। ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਉਹਨਾਂ ਨੇ ਆਪਣਾ ਇੰਪਾਇਰ ਹੈ ਜਿਹੜਾ ਇੱਕ ਖੜ੍ਹਾ ਕਰ ਦਿੱਤਾ। ਇਹ ਸੱਚਾਈ ਹੈ ਕਿ ਮੇਰੇ ਦਾਦਾ ਜੀ ਦੇ ਪਰਿਵਾਰ ਸੀ ਜਿਹੜਾ ਉਹ ਸ਼ੁਰੂਆਤੀ ਦੌਰ ਦੇ ਵਿੱਚ ਕੋਈ ਚਾਂਦੀ ਦਾ ਚਮਚ ਲੈ ਕੇ ਪੈਦਾ ਨਹੀਂ ਹੋਏ, ਕੋਈ ਅਸੀਂ ਜਨਮ ਤੋਂ ਰਈਸ ਨਹੀਂ ਸੀ। ਪਰ ਮੈਨੂੰ ਇਹ ਲੱਗਦਾ ਹੈ ਕਿ ਅਸੀਂ ਇੰਨੇ ਅਮੀਰ ਹਾਂ, ਸਾਡੀ ਵਿਰਾਸਤ ਇੰਨੀ ਅਮੀਰ ਹੈ, ਉਹ ਕਿਸੇ ਜ਼ਮੀਨਾਂ ਦੇ ਨਾਲ, ਬਹੁਤੇ ਸੋਨੇ ਚਾਂਦੀ ਦੇ ਨਾਲ ਨਹੀਂ ਮਿਲਦੀ। ਜੋ ਸਾਨੂੰ ਮਿਲਿਆ ਜੀਵਨ ਦੇ ਵਿੱਚ ਉਹਨਾਂ ਤੋਂ, ਉਹ ਬਹੁਤ ਕੁਛ ਹੈ ਸਾਡੇ ਵਾਸਤੇ, ਬਹੁਤ ਮਾਇਨੇ ਰੱਖਦੀਆਂ ਨੇ ਉਹ ਚੀਜ਼ਾਂ।
ਇਸ ਪਰਿਵਾਰ ਦਾ ਪਿਆਰ, ਮੈਨੂੰ ਇਹ ਲੱਗਦਾ ਮੇਰੇ ਪਾਪਾ ਜੀ ਤੇ ਮੰਮੀ ਦਾ ਵਿਆਹ ਸੀ ਜਿਹੜਾ ਉੱਨੀ ਸੌ ਤਰੇਹਠ ਦੇ ਵਿੱਚ ਹੋਇਆ ਸੀ, ਤੇ ਉਸ ਤੋਂ ਬਾਅਦ ਅਸੀਂ ਭਾਵੇਂ ਕਿ ਮੇਰੇ ਪਾਪਾ ਮੇਰੇ ਨਾਨਕੇ ਅਸੀਂ ਉੱਥੇ ਰਹੇ, ਸਾਡਾ ਜੀਵਨ ਉੱਥੇ ਅਸੀਂ ਪਾਲੇ ਪੋਸੇ, ਪਰ ਸਾਨੂੰ ਕਦੇ ਲੱਗਦਾ ਹੀ ਨਹੀਂ ਵੀ ਅਸੀਂ ਪਿੰਡ ਵਾਲਿਆਂ ਤੋਂ ਦੂਰ ਸੀ। ਮੇਰਾ ਖਿਆਲ ਹੈ ਮੇਰੇ ਪਾਪਾ ਜੀ ਮਿਲਟਰੀ ਦੇ ਵਿੱਚ ਸੀ, ਉਣਾਹਠ ਦਿਨ ਦੀ ਜਾਂ ਸੱਠ ਦਿਨ ਦੀ ਛੁੱਟੀ ਆਉਂਦੇ ਤਾਂ ਉਣਾਹਠ ਦਿਨ ਉਹ ਪਿੰਡ ਵਾਲਿਆਂ ਨਾਲ ਗੁਜ਼ਾਰਦੇ ਸੀ। ਅਸੀਂ ਸਾਰੇ ਹਰ ਦਿਨ ਕੋਈ ਪਿੰਡੋਂ ਆ ਰਿਹਾ ਹੈ, ਕਦੇ ਪਿੰਡ ਜਾ ਰਹੇ ਹਾਂ ਅਸੀਂ। ਇੰਨਾ ਪਿਆਰ, ਇੰਨੀ ਏਕਤਾ, ਇੰਨਾ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣਾ, ਇਹ ਮਿਸਾਲਾਂ ਨੇ ਜਿਹੜੀਆਂ ਬਹੁਤ ਟਾਵੀਆਂ ਮਿਲਦੀਆਂ ਨੇ। ਪਰ ਅੱਜ ਮੈਨੂੰ ਸਾਰੇ ਬਹੁਤ ਯਾਦ ਆ ਰਹੇ ਨੇ ਤੇ ਮੈਂ ਆਪਣੇ ਛੋਟੇ ਭੈਣ ਭਰਾਵਾਂ ਨੂੰ ਵੀ ਇਹੀ ਕਹੂੰਗੀ ਕਿ ਉਹ ਸਾਨੂੰ ਬਹੁਤ ਕੁਝ ਦੇ ਕੇ ਗਏ ਨੇ। ਸਾਨੂੰ ਵਿੱਦਿਆ ਦਿੱਤੀ ਉਹਨਾਂ ਨੇ, ਇਮਾਨਦਾਰੀ ਦੇ ਨਾਲ ਜੀਵਨ ਬਸਰ ਕਰਨਾ ਸਿਖਾਇਆ। ਤੇ ਮੇਰੀਆਂ ਜਿਹੜੀਆਂ ਚਾਚੀਆਂ ਤਾਈਆਂ, ਜਿਨ੍ਹਾਂ ਨੂੰ ਮੈਂ ਹਮੇਸ਼ਾ ਹੀ ਮਾਸੀ ਕਿਹਾ, ਕਿਉਂਕਿ ਉਹ ਮੇਰੇ ਪਾਪਾ ਜੀ ਦਾ ਹੀ ਪਿਆਰ ਨਹੀਂ ਸੀ ਕਰਦੇ ਸਾਰੇ, ਮੇਰੇ ਮਾਤਾ ਜੀ ਦਾ ਬਹੁਤ ਇੱਜ਼ਤ, ਬਹੁਤ ਸਤਿਕਾਰ, ਬਹੁਤ ਪਿਆਰ ਕਰਦੇ ਸੀ। ਇਸੇ ਕਰਕੇ ਮੈਨੂੰ ਐਂ ਲੱਗਦਾ ਕਿ ਮੇਰੇ ਪਾਪਾ ਜੀ ਅੱਜ ਦੂਜੀ ਵਾਰ ਚਲੇ ਗਏ ਨੇ, ਕਿਉਂਕਿ ਉਹਨਾਂ ਦਾ ਮਹਾਂਦਰਾ ਵੀ ਉਹਨਾਂ ਨਾਲ ਬਹੁਤ ਮਿਲਦਾ ਸੀ। ਜਦੋਂ ਉਹ ਲਾਸਟ ਟਾਈਮ ਹਸਪੀਟਲ ਦੇ ਵਿੱਚ ਸੀ, ਸਾਰੇ ਪਰਿਵਾਰ ਨੇ ਬਹੁਤ ਸੇਵਾ ਕਰੀ, ਅਸੀਂ ਵੀ ਟਾਈਮ ਟੂ ਟਾਈਮ ਜਾਂਦੇ ਰਹੇ ਤੇ ਮੈਨੂੰ ਹਸਪਤਾਲ ਦੇ ਵਿੱਚ ਉਹਨਾਂ ਦੀ ਪਛਾਣ ਨਾ ਆਵੇ ਵੀ ਇਹ ਮੇਰੇ ਪਾਪਾ ਜੀ ਨੇ ਕਿ ਮੇਰੇ ਚਾਚਾ ਜੀ ਨੇ। ਉਸੇ ਤਰ੍ਹਾਂ ਵਾਲ, ਉਸੇ ਤਰ੍ਹਾਂ ਉਹਨਾਂ ਦਾ ਜੀਵਨ ਸਟਾਈਲ ਸੀ ਜਿਹੜਾ ਬਹੁਤ ਫੋਲੋ ਕਰਦੇ ਸੀ ਉਹ ਮੇਰੇ ਪਾਪਾ ਜੀ ਨੂੰ। ਤੇ ਸਾਰੇ ਤਾਇਆ ਜੀ, ਮੇਰੇ ਮਾਸੀਆਂ, ਬਹੁਤ ਹੀ ਘਰਾਣੇ ਘਰਾਂ ਦੀਆਂ ਧੀਆਂ ਨੇ ਸਾਰੀਆਂ, ਆਪਸ ਦੇ ਵਿੱਚ ਜਿਹੜਾ ਇੰਨਾ ਮਿਲਵਰਤਨ ਸਾਨੂੰ ਸਿਖਾਇਆ ਹੈ, ਇਹ ਮੇਰਾ ਖਿਆਲ ਹੈ ਅੱਧੀ ਸਦੀ ਤੋਂ ਵੱਧ ਦਾ ਸਮਾਂ ਹੈ। ਕੋਈ ਇੱਕ ਦਿਨ ਦੇ ਨਾਲ ਜਾਂ ਦੋ ਦਿਨ ਦੇ ਨਾਲ ਅਸੀਂ ਇਸ ਨੂੰ ਹਾਸਲ ਨਹੀਂ ਕਰ ਸਕਦੇ। ਇਹ ਸਾਡੇ ਪਰਿਵਾਰ ਦੀ ਪ੍ਰਾਪਤੀ ਹੈ, ਇਹ ਸਾਡੀ ਵਿਰਾਸਤ ਹੈ। ਤੋ ਮੈਂ ਆਪਣੇ ਭੈਣ ਭਰਾਵਾਂ ਨੂੰ ਵੀ ਇਹ ਬੇਨਤੀ ਕਰਦੀ ਹਾਂ, ਵੱਡੀ ਹੋਣ ਦੇ ਨਾਤੇ ਉਹਨਾਂ ਨੂੰ ਗੁਜ਼ਾਰਿਸ਼ ਵੀ ਕਰਦੀ ਹਾਂ ਕਿ ਆਪਾਂ ਇਸ ਚੀਜ਼ ਨੂੰ ਇੱਥੇ ਖਤਮ ਨਹੀਂ ਹੋਣ ਦੇਣਾ। ਇਹ ਨਹੀਂ ਕਹਿਣਾ ਕਿ ਸਾਡੀ ਇੱਕ ਪੀੜ੍ਹੀ ਹੈ ਜਿਹੜੀ ਉਹ ਚਲੀ ਗਈ ਹੈ, ਉਹ ਸਰੀਰਕ ਤੌਰ ਤੇ ਚਲੀ ਗਈ ਹੈ, ਪਰ ਉਹਨਾਂ ਦੇ ਕਨੈਕਸ਼ਨ ਨੇ ਜਿਹੜੇ ਸਾਡੇ ਨਾਲ, ਉਹ ਸਾਡੇ ਖੂਨ 'ਚ ਨੇ ਤੇ ਹਮੇਸ਼ਾ ਰਹਿਣਗੇ। ਅਸੀਂ ਆਪਸ ਦੇ ਵਿੱਚ ਉਸੇ ਤਰੀਕੇ ਨਾਲ ਮਿਲਦੇ ਰਹਾਂਗੇ, ਵਰਤਦੇ ਰਹਾਂਗੇ, ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਵਾਂਗੇ ਤੇ ਉਹਨਾਂ ਦੀਆਂ ਸਿੱਖਿਆਵਾਂ ਨੂੰ ਅੱਗੇ ਤੱਕ ਲਿਜਾਵਾਂਗੇ। ਸੋ ਇੰਨੀਆਂ ਬੇਨਤੀਆਂ ਕਹਿੰਦੀ ਹੋਈ ਮੈਂ ਖਿਮਾ ਦੀ ਜਾਚਕ ਹਾਂ। ਸੰਗਤ ਬਖਸ਼ਣਹਾਰ ਹੈ। ਮੈਂ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਅੱਜ ਫੇਰ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੀ ਹਾਂ ਤੇ ਬਾਹਰੋਂ ਆਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।